ਸਾਡਾ ਮੈਕੂ ਗਾਈ ਬਣਿਆ ਏ। ਰੱਸੀ ਪਾਈ ਆ ਉਹਦੇ ਨਾਲ, ਇਧਰੋਂ ਗਲ ਚ ਪਾਈ ਆ। ਕਿੱਦਾਂ ਕਰਦੀ ਮੈਂ ਕਿ ਕਾਊ ਕਿੱਦਾਂ ਕਰਦੀ ਆ? ਹੈਂ, ਇੱਧਰ ਮੂੰਹ ਕਰਕੇ ਦੱਸ ਮੰਮਾ ਨੂੰ। ਮੈਂ ਕਿ ਕਿੱਦਾਂ ਕਰਦੀ ਕਾਊ? ਵੇ ਮੂੰਹ ਮਾਰਦਾ। ਇੱਧਰ ਇੱਧਰ ਨੂੰ ਮੂੰਹ ਕਰਕੇ ਦੱਸ ਨਾ। ਇੱਦਾਂ ਖਾਂਦੀ ਆ? ਓਏ ਓਏ ਓਏ, ਏਦਾਂ। ਅੱਛਾ, ਏਦਾਂ ਡਿੰਗਦੀ ਆ, ਏਦਾਂ ਬਹਿੰਦੀ ਆ। ਅੱਛਾ, ਏਦਾਂ ਬਹਿ ਜਾਂਦੀ ਆ। ਮੈਂ ਕਿ ਓਏ ਹੋਏ, ਪੂਰੀ ਗਾਈ ਬਣਦਾ ਏ। ਏਦਾਂ ਕਰਦੀ ਸੀ ਕਾਊ, ਏਦਾਂ ਕਰਦੀ ਆ, ਏਦਾਂ ਭੱਜੀ ਫਿਰਦੀ ਆ। ਮੱਖੀਆਂ ਕਿੱਦਾਂ ਉਡਾਉਂਦੀ ਆ? ਪੂਛ ਕਿੱਥੇ ਤੇਰੀ? ਅੱਛਾ, ਕਿਹਨੂੰ ਵਾਜਾਂ ਮਾਰਦੇ ਸੀ? ਇਹ ਆਏ ਹਾਏ, ਏਦਾਂ ਜੀਭਾਂ ਮਾਰਦੀ ਕਾਊ। ਓਏ, ਗਾਈ ਨੂੰ ਵੇਖ ਆਉਂਦਾ ਏ, ਆ ਕੇ ਉਦਾਂ ਹੀ ਗਾਈ ਦੀਆਂ ਰੀਸਾਂ ਕਰਦਾ ਏ। ਉਹ ਇਦਾਂ ਮੱਖੀਆਂ ਉਡਾਉਂਦੀ ਧੌਣ ਦੇ ਨਾਲ ਤੇ ਉਦਾਂ ਹੀ ਮੱਖੀਆਂ ਉਡਾਉਂਦਾ ਏ।